ਹੈਲੋ ਦੋਸਤੋ, ਉਹ ਵੀ ਇੱਕ ਬਰਸਾਤੀ ਜਿਹਾ ਦਿਨ ਸੀ। ਮੈਂ ਅੰਮ੍ਰਿਤਾ ਹਾਂ, ਇੱਕ ਆਮ ਜਿਹੀ ਕੁੜੀ, ਜਿਹੜੀ ਜਿਹੜੀ ਕਿ ਪਿੰਡ ਵਿੱਚ ਵੱਡੀ ਹੋਈ। ਮੇਰੇ ਪਰਿਵਾਰ ਵਿੱਚ ਸਭ ਕੁਝ ਆਮ ਵਾਂਗ ਹੀ ਚੱਲ ਰਿਹਾ ਸੀ, ਪਰ ਉਸ ਦਿਨ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ। ਮੀਂਹ ਬਹੁਤ ਜ਼ੋਰ ਨਾਲ ਪੈ ਰਿਹਾ ਸੀ, ਜਿਵੇਂ ਆਸਮਾਨ ਵੀ ਰੋ ਰਿਹਾ ਹੋਵੇ। ਮੈਂ ਆਪਣੇ ਚਾਚੇ ਦੇ ਘਰ ਗਈ ਸੀ, ਕਿਉਂਕਿ ਮੇਰੀ ਚਾਚੀ ਨੂੰ ਮੇਰੀ ਮਦਦ ਦੀ ਲੋੜ ਸੀ। ਮੇਰੀ ਚਾਚੀ ਨੂੰ ਆਪਣੇ ਘਰ ਦੇ ਕੰਮਾਂ ਵਿੱਚ ਮੇਰੀ ਮਦਦ ਦੀ ਲੋੜ ਸੀ, ਇਸ ਕਰਕੇ ਮੈਂ ਉਹਨਾਂ ਦੇ ਘਰ ਗਈ ਸੀ। ਉੱਥੇ ਮੇਰੇ ਚਾਚੇ ਦਾ ਮੁੰਡਾ, ਜਿਸ ਨੂੰ ਮੈਂ ਭਰਾ ਵਾਂਗ ਮੰਨਦੀ ਸੀ, ਵੀ ਮੌਜੂਦ ਸੀ। ਉਸ ਦਾ ਨਾਂ ਵੀਰ ਸੀ ਅਤੇ ਉਹ ਮੇਰੇ ਨਾਲੋਂ ਕੁਝ ਵੱਡਾ ਸੀ। ਅਸੀਂ ਬਚਪਨ ਵਿੱਚ ਇਕੱਠੇ ਖੇਡੇ, ਪਰ ਹੁਣ ਵੱਡੇ ਹੋ ਚੁੱਕੇ ਸੀ ਤਾਂ ਘੱਟ ਗੱਲਾਂ ਹੁੰਦੀਆਂ ਸੀ। ਉਸ ਦਿਨ ਮੀਂਹ ਨੇ ਸਭ ਕੁਝ ਬਦਲ ਦਿੱਤਾ। ਮੈਂ ਚਾਚੀ ਨੂੰ ਮਦਦ ਕਰ ਰਹੀ ਸੀ ਜਦੋਂ ਵੀਰ ਨੇ ਕਿਹਾ, "ਅੰਮ੍ਰਿਤਾ, ਬਾਹਰ ਮੀਂਹ ਬਹੁਤ ਪੈ ਰਿਹਾ ਹੈ, ਤੂੰ ਘਰ ਕਿਵੇਂ ਜਾਵੇਂਗੀ? ਰਾਹ ਵਿੱਚ ਨਦੀ ਵੀ ਵਗ ਰਹੀ ਹੈ।" ਮੈਂ ਚਿੰਤਾ ਵਿੱਚ ਪੈ ਗਈ, ਕਿਉਂਕਿ ਮੇਰਾ ਘਰ ਪਿੰਡ ਦੇ ਦੂਜੇ ਪਾਸੇ ਸੀ ਅਤੇ ਮੀਂਹ ਵਿੱਚ ਜਾਣਾ ਖ਼ਤਰਨਾਕ ਹੋ ਸਕਦਾ ਸੀ। ਚਾਚੀ ਨੇ ਕਿਹਾ, "ਵੀਰ, ਤੂੰ ਜਾ ਛੱਡ ਕੇ ਆ, ਪਰ ਧਿਆਨ ਨਾਲ।" ਵੀਰ ਨੇ ਹੱਸ ਕੇ ਕਿਹਾ, "ਚਿੰਤਾ ਨਾ ਕਰੋ, ਮੈਂ ਇਸ ਨੂੰ ਸੁਰੱਖਿਅਤ ਪਹੁੰਚਾ ਦੇਵਾਂਗਾ।" ਅਸੀਂ ਬਾਹਰ ਨਿਕਲੇ, ਮੀਂਹ ਦੀਆਂ ਬੂੰਦਾਂ ਸੱਤ ਵਾਂਗ ਡਿੱਗ ਰਹੀਆਂ ਸੀ। ਵੀਰ ਨੇ ਆਪਣੀ ਗੱਡੀ ਚਲਾਈ ਅਤੇ ਅਸੀਂ ਰਸਤੇ ਵਿੱਚ ਵਧੇ। ਪਰ ਰਾਹ ਵਿੱਚ ਨਦੀ ਦਾ ਪਾਣੀ ਵਧ ਗਿਆ ਸੀ ਅਤੇ ਪੁਲ ਬੰਦ ਹੋ ਗਿਆ ਸੀ। ਪੁਲਿਸ ਵਾਲੇ ਖੜ੍ਹੇ ਸਨ ਅਤੇ ਕਹਿ ਰਹੇ ਸਨ ਕਿ ਅਗਲੇ ਕੁਝ ਘੰਟੇ ਤੱਕ ਨਹੀਂ ਖੁੱਲ੍ਹੇਗਾ। ਵੀਰ ਨੇ ਮੇਰੀ ਮੇਰੇ ਵੱਲ ਵੇਖਿਆ ਅਤੇ ਕਹਿਣ ਲੱਗਾ, "ਹੁਣ ਕੀ ਕਰੀਏ? ਤੂੰ ਠੰਢ ਵਿੱਚ ਬੈਠੀ ਰਹੇਂਗੀ? ਨੇੜੇ ਹੀ ਇੱਕ ਹੋਟਲ ਹੈ, ਮੈਂ ਉੱਥੇ ਰੁਕ ਜਾਂਦੇ ਹਾਂ। ਜਦੋਂ ਮੀਂਹ ਤੱਕ ਮੀਂਹ ਘੱਟ ਹੋ ਗਿਆ, ਉਦੋਂ ਆਪਾਂ ਘਰ ਚਲੇ ਜਾਵਾਂਗੇ।" ਮੈਂ ਝਿਜਕੀ, ਕਿਉਂਕਿ ਮੈਂ ਕਦੇ ਵੀ ਅਜਿਹੇ ਹੋਟਲ ਵਿੱਚ ਨਹੀਂ ਗਈ ਸੀ, ਪਰ ਮੀਂਹ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ। ਅਸੀਂ ਉਸ ਹੋਟਲ ਵਿੱਚ ਪਹੁੰਚੇ, ਜੋ ਕਿ ਰਸਤੇ ਕਿਨਾਰੇ ਇੱਕ ਛੋਟਾ ਜਿਹਾ ਰੈਸਟੋਰੈਂਟ, ਗੈਸਟ ਹਾਊਸ ਵਾਂਗ ਲੱਗ ਰਿਹਾ ਸੀ। ਵੀਰ ਨੇ ਕਿਹਾ, "ਇੱਕ ਕਮਰਾ ਬੁੱਕ ਕਰ ਦਿੱਤਾ। ਕਹਿੰਦਾ ਕਿ ਅਸੀਂ ਇੱਥੇ ਆਰਾਮ ਕਰ ਲਵਾਂਗੇ ਅਤੇ ਚਾਹ ਵੀ ਪੀ ਲਵਾਂਗੇ।" ਕਮਰੇ ਵਿੱਚ ਪਹੁੰਚ ਕੇ ਮੈਂ ਗਿੱਲੇ ਕੱਪੜੇ ਨੂੰ ਵੇਖ ਕੇ ਚਿੰਤਾ ਵਿੱਚ ਪੈ ਗਈ। ਵੀਰ ਨੇ ਕਿਹਾ, "ਤੂੰ ਬਾਥਰੂਮ ਵਿੱਚ ਜਾ ਕੇ ਆਪਣੇ ਆਪ ਨੂੰ ਸੁੱਕਾ ਕਰ ਲੈ, ਮੈਂ ਬਾਹਰ ਜਾਵਾਂਗਾ।" ਜਦੋਂ ਮੈਂ ਬਾਹਰ ਆਇਆ ਤਾਂ ਵੀਰ ਨੇ ਚਾਹ ਮੰਗਵਾਈ ਹੋਈ ਸੀ। ਅਸੀਂ ਬੈਠ ਕੇ ਗੱਲਾਂ ਕਰ ਰਹੇ ਸੀ। ਬਚਪਨ ਦੀਆਂ ਯਾਦਾਂ ਯਾਦ ਆ ਰਹੀਆਂ ਸੀ। ਉਹ ਹੱਸਦਾ ਅਤੇ ਕਹਿੰਦਾ, "ਤੂੰ ਅਜੇ ਵੀ ਉਹੀ ਨਿੱਕੀ ਅੰਮ੍ਰਿਤਾ ਹੈਂ ਜੋ ਖੇਡਾਂ ਵਿੱਚ ਹਾਰ ਨਹੀਂ ਸੀ ਮੰਨਦੀ।" ਮੀਂਹ ਬਾਹਰ ਲਗਾਤਾਰ ਪੈ ਰਿਹਾ ਸੀ ਅਤੇ ਕਮਰੇ ਵਿੱਚ ਇੱਕ ਅਜੀਬ ਜਿਹੀ ਚੁੱਪ ਛਾ ਗਈ ਸੀ। ਵੀਰ ਨੇ ਅਚਾਨਕ ਮੇਰੇ ਵੱਲ ਵੇਖਿਆ ਕਿਹਾ, "ਅੰਮ੍ਰਿਤਾ, ਮੈਨੂੰ ਤੈਨੂੰ ਕੁਝ ਕਹਿਣਾ ਏ। ਮੈਂ ਤੈਨੂੰ ਬਹੁਤ ਪਸੰਦ ਕਰਦਾ, ਨਹੀਂ, ਪਿਆਰ ਕਰਦਾ ਹਾਂ, ਬਚਪਨ ਤੋਂ ਹੀ।" ਮੈਂ ਹੈਰਾਨ ਹੋ ਗਈ। ਮੈਂ ਉਸ ਨੂੰ ਭਰਾ ਵਾਂਗ ਮੰਨਦੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜੋ ਮੈਨੂੰ ਰੋਕ ਨਹੀਂ ਸੀ ਸਕਿਆ। ਉਹ ਨੇੜੇ ਆਇਆ ਅਤੇ ਮੇਰੇ ਹੱਥ ਨੂੰ ਫੜ ਲਿਆ। ਮੀਂਹ ਦੀ ਆਵਾਜ਼ ਨੇ ਸਭ ਕੁਝ ਢੱਕ ਲਿਆ। ਉਸ ਨੇ ਮੈਨੂੰ ਆਪਣੇ ਨਾਲ ਖਿੱਚ ਲਿਆ ਅਤੇ ਇੱਕ ਨਰਮ ਚੁੰਮੀ ਮੇਰੇ ਮੱਥੇ 'ਤੇ ਦਿੱਤੀ। ਮੈਂ ਝਿਜਕੀ, ਰੋਕ ਨਹੀਂ ਸਕੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਅਤੇ ਅਸੀਂ ਉੱਥੇ ਬੈਠੇ ਰਹੇ, ਗੱਲਾਂ ਕਰਦੇ ਰਹੇ। ਉਹ ਮੈਨੂੰ ਆਪਣੇ ਸੁਪਨੇ ਦੱਸ ਰਿਹਾ ਸੀ ਮੇਰੇ ਬਾਰੇ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਇੱਕ ਨਵੀਂ ਦੁਨੀਆ ਵਿੱਚ ਆ ਗਈ ਹੋਵਾਂ। ਸਮਾਂ ਬੀਤਦਾ ਗਿਆ, ਮੀਂਹ ਘੱਟ ਰਿਹਾ ਸੀ। ਵੀਰ ਨੇ ਮੈਨੂੰ ਕਿਹਾ, "ਅੰਮ੍ਰਿਤਾ, ਮੈਂ ਤੈਨੂੰ ਕਦੇ ਨਹੀਂ ਛੱਡਾਂਗਾ। ਅੱਜ ਤੋਂ ਤੂੰ ਮੇਰੀ ਏਂ।" ਉਸ ਨੇ ਮੈਨੂੰ ਹੌਲੀ-ਹੌਲੀ ਨੇੜੇ ਕੀਤਾ ਅਤੇ ਅਸੀਂ ਇਕੱਠੇ ਬੈੱਡ 'ਤੇ ਬੈਠ ਗਏ। ਉਸ ਨੇ ਮੇਰੇ ਵਾਲਾਂ ਨੂੰ ਸਹਿਲਾਇਆ, ਮੇਰੇ ਗੱਲ੍ਹਾਂ ਨੂੰ ਛੂਹਿਆ। ਮੈਂ ਅੱਖਾਂ ਬੰਦ ਕਰ ਲਈਆਂ ਅਤੇ ਉਸ ਨੂੰ ਮਹਿਸੂਸ ਕੀਤਾ। ਉਹ ਨਰਮੀ ਨਾਲ ਮੈਨੂੰ ਆਪਣੇ ਨਾਲ ਲਿਟਾ ਰਿਹਾ ਸੀ ਅਤੇ ਅਸੀਂ ਉੱਥੇ ਰਹਿ ਕੇ ਇੱਕ-ਦੂਜੇ ਨੂੰ ਮਹਿਸੂਸ ਕੀਤਾ। ਉਸ ਨੇ ਮੇਰੇ ਨਾਲ ਉਹ ਸਭ ਕੁਝ ਕੀਤਾ ਜੋ ਇੱਕ ਪਿਆਰ ਕਰਨ ਵਾਲਾ ਕਰਦਾ ਹੈ, ਨਰਮੀ ਨਾਲ, ਪਿਆਰ ਨਾਲ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਉੱਡ ਰਹੀ ਹਾਂ, ਪਰ ਫਿਰ ਵੀ ਡਰ ਲੱਗ ਰਿਹਾ ਸੀ। ਉਹ ਮੇਰੇ ਸਰੀਰ ਨੂੰ ਸਹਿਲਾਉਂਦਾ ਰਿਹਾ ਸੀ, ਮੇਰੇ ਨਾਲ ਗੱਲਾਂ ਕਰਦਾ ਰਿਹਾ ਅਤੇ ਅਸੀਂ ਉਸ ਪਲ ਵਿੱਚ ਖੋ ਗਏ। ਜਦੋਂ ਮੀਂਹ ਘੱਟ ਹੋ ਗਿਆ ਤਾਂ ਅਸੀਂ ਵਾਪਸ ਆਏ, ਪਰ ਉਸ ਦਿਨ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਵੀਰ ਨੇ ਵਾਅਦਾ ਕੀਤਾ ਕਿ ਉਹ ਮੇਰੇ ਨਾਲ ਵਿਆਹ ਕਰਾਏਗਾ, ਪਰ ਪਰਿਵਾਰ ਨੂੰ ਕਿਵੇਂ ਮਨਾਉਣਾ ਸੀ? ਅਸੀਂ ਲੁਕ ਕੇ ਮਿਲਦੇ ਰਹੇ। ਕੁਝ ਮਹੀਨੇ ਬਾਅਦ ਜਦੋਂ ਪਰਿਵਾਰ ਨੂੰ ਪਤਾ ਲੱਗਿਆ ਤਾਂ ਬਹੁਤ ਹੰਗਾਮਾ ਹੋ ਗਿਆ। ਚਾਚੇ ਨੇ ਵੀਰ ਨੂੰ ਘਰੋਂ ਕੱਢ ਦਿੱਤਾ ਅਤੇ ਮੈਨੂੰ ਵੀ ਤਾਅਨੇ ਮਿਲੇ। ਪਰ ਵੀਰ ਨੇ ਮੈਨੂੰ ਛੱਡਿਆ ਨਹੀਂ। ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ, ਨੌਕਰੀ ਕੀਤੀ ਅਤੇ ਫਿਰ ਪਰਿਵਾਰ ਨੂੰ ਮਨਾ ਲਿਆ। ਅੱਜ ਅਸੀਂ ਵਿਆਹੇ ਹਾਂ ਵਿਆਹੇ ਹੋਏ ਹਾਂ ਅਤੇ ਉਹ ਬਰਸਾਤੀ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਯਾਦ ਬਣ ਗਈ। ਉਸ ਨੇ ਮੈਨੂੰ ਪਿਆਰ ਸਿਖਾਇਆ, ਨਰਮੀ ਨਾਲ, ਬਿਨਾਂ ਕਿਸੇ ਜ਼ਬਰਦਸਤੀ ਦੇ। ਉਹ ਮੇਰਾ ਪਹਿਲਾ ਅਤੇ ਆਖ਼ਰੀ ਪਿਆਰ ਹੈ। ਇਹ ਮੇਰੀ ਆਪ-ਬੀਤੀ ਹੈ, ਜੋ ਮੈਂ ਅੱਜ ਵੀ ਯਾਦ ਕਰਕੇ ਮੁਸਕਰਾ ਲੈਂਦੀ ਹਾਂ। ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਪਲ ਆਉਂਦੇ ਹਨ ਜੋ ਅਚਾਨਕ ਬਦਲ ਜਾਂਦੇ ਹਨ, ਪਰ ਜੇ ਪਿਆਰ ਸੱਚਾ ਹੋਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ। ਤੇ ਹੋਰ ਇਹੋ ਜਿਹਾ ਸੁਣਨ ਲਈ ਇਸ ਚੈਨਲ ਨੂੰ Subscribe ਕਰੋ।